ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ, ਜੋ ਅਕਾਲੀ ਦਲ ਦੇ ਸਿਰ ਕੱਢਵਾਂ ਉਮੀਦਵਾਰ ਨੇ, ਪਾਰਟੀ 'ਚ ਉਹਨਾਂ ਦਾ ਬੜਾ ਉੱਚਾ ਨਾਂ ਹੈ, ਉਹ ਹਲਕਾ ਗੁਰਦਾਸਪੁਰ ਤੋਂ ਮੈਦਾਨ ਵਿੱਚ ਉਤਾਰੇ ਗਏ ਹਨ। ਦੁਨੀਆ, ਪਬਲਿਕ ਸਾਰੀ ਰਵਾਇਤੀ ਪਾਰਟੀਆਂ ਤੋਂ ਬਹੁਤ ਤੰਗ ਹੈ ਔਰ ਰਵਾਇਤੀ ਪਾਰਟੀਆਂ ਨੇ ਜੋ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੇ ਪੂਰੇ ਨਹੀਂ ਚੜ੍ਹ ਸਕੀ। ਕਾਂਗਰਸ ਨੂੰ ਦੇਖ ਲਓ, ਕਾਂਗਰਸ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਗੁਟਕਾ ਫੜ ਕੇ ਕਸਮ ਖਾਧੀ ਸੀ, ਚਿੱਟਾ 2 ਹਫ਼ਤਿਆਂ 'ਚ ਖਤਮ ਕਰ ਦਿਆਂਗੇ। 5 ਸਾਲ ਰਾਜ ਕਰਕੇ ਗਏ ਨੇ, 5 ਸਾਲਾਂ 'ਚ ਚਿੱਟਾ ਤੇ ਮੁੱਕਿਆ ਨਹੀਂ। 2.5 ਸਾਲ ਕੇਜਰੀ ਝਾੜੂ ਵਾਲੇ ਇਹ ਆਏ ਨੇ, ਕੇਜਰੀਵਾਲ ਸਾਹਿਬ, ਇਹਨਾਂ ਕੋਲੋਂ ਨਸ਼ਾ ਨਹੀਂ ਖਤਮ ਹੋਇਆ। ਇਹ ਕਾਹਦਾ? ਇਹ ਰਵਾਇਤੀ ਪਾਰਟੀਆਂ ਨੇ, ਇਹਨਾਂ ਦਾ ਉੱਤੋਂ ਹੀ ਹਿਸਾਬ ਕਿਤਾਬ ਹੈ ਸਾਰਾ ਦਿੱਲੀ ਤੋਂ। ਮੈਂ ਸਾਰੇ ਪਬਲਿਕ ਨੂੰ, ਸਾਰੀ ਆਵਾਮ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਕਿ ਪੰਜਾਬ ਦੀ ਤਰੱਕੀ ਹੋ ਸਕੇ, ਪੰਜਾਬੀਅਤ ਦੀ ਗੱਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।